ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। Finland ਸਟੱਡੀ ਵੀਜ਼ਾ ਕਿੰਨਾ ਵਿਦਿਆਰਥੀਆਂ ਦੇ ਲਈ ਚੰਗਾ ਹੈ? ਟ੍ਰੈਂਡ ਦੇ ਵਿੱਚ ਹੈ, ਬਹੁਤ ਸਾਰੇ ਵਿਦਿਆਰਥੀ Finland ਅਪਲਾਈ ਕਰ ਰਹੇ ਨੇ, ਪਰ ਪੂਰੀ ਕਲੈਰਿਟੀ ਸਨੇਹਾ ਮੈਡਮ ਸਾਨੂੰ ਦੇਣਗੇ ਇਹਦਾ ਵੀਜ਼ਾ ਆਫਿਸ ਤੋਂ। ਸਨੇਹਾ ਜੀ, ਪੂਰੀ ਕਲੈਰਿਟੀ ਦਿਓ Finland.
ਐਂਡ ਇਸ ਟਾਈਮ Finland ਸਟੱਡੀ ਵੀਜ਼ਾ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਆ। ਉਹਦਾ ਰੀਜ਼ਨ ਕੀ ਆ? ਕਿਉਂਕਿ Finland ਤੁਹਾਨੂੰ ਬਹੁਤ ਬੈਨੀਫਿਟਸ ਦਿੰਦਾ ਹੈ। ਸਭ ਤੋਂ ਪਹਿਲਾ ਬੈਨੀਫਿਟ ਜਿਹੜਾ ਤੁਹਾਨੂੰ ਕੋਈ ਕੰਟਰੀ ਨਹੀਂ ਦਿੰਦੀ, ਉਹ ਹੈਗੀ ਆ ਕਿ Finland ਦੇ ਵਿੱਚ ਅਗਰ ਤੁਹਾਡਾ ਮੇਨ ਐਪਲੀਕੈਂਟ +2 ਆ, ਤਾਂ ਉਹ spouse ਔਰ ਫੈਮਿਲੀ ਦੇ ਨਾਲ ਜਾ ਸਕਦਾ ਵਾ। ਸੋ +2 ਨਾ ਤਾਂ ਆਸਟ੍ਰੇਲੀਆ 'ਚ ਪੋਸੀਬਲ ਆ, ਨਾ ਹੀ ਹੁਣ UK ਦੇ ਵਿੱਚ ਪੋਸੀਬਲ ਆ ਔਰ ਨਾ ਹੀ ਕੈਨੇਡਾ ਦੇ ਵਿੱਚ ਪੋਸੀਬਲ ਆ। ਸੋ Finland ਦੇ ਵਿੱਚ ਤੁਸੀਂ ਗੈਪ ਵੀ ਅਸੈਪਟੇਬਲ ਆ, ਉਹ ਵੀ 10 ਤੋਂ 12 ਸਾਲ ਦਾ ਚਾਹੇ ਗੈਪ ਹੋਵੇ, ਪਰਸੈਂਟੇਜ ਮੈਟਰ ਨਹੀਂ ਕਰਦੀ। ਈਵਨ ਕਿ without ielts ਵੀ ਤੁਸੀਂ ਆਪਣੀ ਫੈਮਿਲੀ ਦੇ ਨਾਲ ਮੂਵ ਕਰ ਸਕਦੇ ਹੋ। ਬਟ ਹਾਂ, ਅਗਰ ielts ਕੀਤੀ ਹੋਈ ਆ ਤਾਂ ਤੁਸੀਂ ਡਿਗਰੀ ਪ੍ਰੋਗਰਾਮ ਤੇ ਜਾਓਗੇ, ਤੁਹਾਨੂੰ PSW ਮਿਲੇਗਾ। ਔਰ ਇੱਕ ਹੋਰ ਬੈਨੀਫਿਟ ਦੱਸ ਦਿੰਦੀ ਹਾਂ ਕਿ Finland ਦੇ ਵਿੱਚ ਅਗਰ ਤੁਸੀਂ ਲੀਗਲ ਪ੍ਰੋਸੈਸ ਤੇ ਰਹਿੰਦੇ ਹੋ ਤਾਂ 4-5 ਸਾਲਾਂ ਦੇ ਵਿੱਚ ਤੁਸੀਂ ਆਪਣੀ PR ਲੈ ਲੈਂਦੇ ਹੋ। ਸੋ ਪਰਮਾਨੈਂਟ ਰੈਜ਼ੀਡੈਂਸ ਈਜ਼ੀ ਆ, ਫੈਮਿਲੀ ਨਾਲ ਜਾਏਗੀ, without ielts possible ਆ, ਮੇਨ ਐਪਲੀਕੈਂਟ +2 ਹੋਵੇ। ਸੋ ਹੋਰ ਕੀ ਚਾਹੀਦਾ ਤੁਹਾਨੂੰ? ਔਰ ਜਿੱਥੇ ਰਿਸਕ ਦੀ ਗੱਲ ਆ, ਵੀਜ਼ਾ ਆਫਿਸ ਤੁਹਾਨੂੰ ਆਫਰ ਕਰਦਾ ਹੈ ਜਿੱਥੇ ਤੁਸੀਂ ਸਾਰੇ ਦੇ ਸਾਰੇ ਪੈਸੇ, ਰਿਮਾਰਕ ਮਾਈ ਵਰਡ, ਸਾਰੇ ਦੇ ਸਾਰੇ ਪੈਸੇ ਦੇਣੇ ਆ ਵੀਜ਼ਾ ਲੱਗਣ ਤੋਂ ਬਾਅਦ। So book your call at Visa Office, 90410 90410। ਔਰ ਕਮਿੰਗ ਇਨਟੇਕਸ ਦੀ ਗੱਲ ਕਰੀਏ ਤਾਂ April intake, August intake ਔਰ ਸਪਟੈਂਬਰ ਇਨਟੇਕ ਹੈਗਾ, ਬਟ ਹਰ ਕੋਰਸ ਹਰ ਇਨਟੇਕ ਦੇ ਵਿੱਚ ਨਹੀਂ ਅਵੇਲੇਬਲ ਹੁੰਦਾ।
ਸੋ ਬਹੁਤ ਬਹੁਤ ਧੰਨਵਾਦ ਜੀ, ਮੰਨੇ ਪਰਮੰਨੇ ਐਕਸਪਰਟ ਸਾਡੇ ਨਾਲ ਮੌਜੂਦ ਸੀ, ਬਹੁਤ ਮਹੱਤਵਪੂਰਨ ਜਾਣਕਾਰੀ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ, ਇਸ ਨੰਬਰ ਤੇ ਗੱਲ ਕਰਕੇ ਕੋਈ ਵੀ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ, ਕੋਈ ਸਵਾਲ ਹੈ ਉਹ ਪੁੱਛੋ, ਪੂਰੀ ਤਸੱਲੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.